चलिए, हरिओ।
आप कंपाउंड के बाहर।
तुम्हारे औकात है अंदर जाने की? नहीं कर दूंगा, चल बाहर।
बाहर।
चलिए जूते बाहर।
कंपाउंड के बाहर जाइए, कंपाउंड के बाहर।
बाजा बजाएंगे। हाँ, चलिए, हरिओ।
आप कंपाउंड के बाहर।
तुम्हारे औकात है अंदर जाने की? नहीं कर दूंगा, चल बाहर।
बाहर।
चलिए जूते बाहर।
कंपाउंड के बाहर जाइए, कंपाउंड के बाहर।
बाजा बजाएंगे। हाँ, चलिए, हरिओ।
आप कंपाउंड के बाहर।
तुम्हारे औकात।
ਤਾਂ ਦੇਸ਼ ਭਰ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਪਰ ਹੁਣ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਇੱਕ ਅਫਸਰ ਦੇ ਵੱਲੋਂ ਇੱਕ ਆਜ਼ਾਦ ਉਮੀਦਵਾਰ ਦੇ ਉੱਪਰ ਦਾਦਾਗਿਰੀ ਦਿਖਾਈ ਗਈ। ਤਸਵੀਰਾਂ ਦੇਖੋ, ਕਾਗਜ਼ ਭਰਨ ਆਏ ਅਫਸਰ ਨੇ, ਦੱਸਦੇ ਕਿ ਇੱਕ ਉਮੀਦਵਾਰ ਕਾਗਜ਼ ਭਰਨ ਆਇਆ ਸੀ ਤਾਂ ਉਸ ਨੂੰ ਅਫਸਰ ਦੇ ਵੱਲੋਂ ਧੱਕੇ ਮਾਰ ਕੇ ਦਫ਼ਤਰ ਤੋਂ ਹੀ ਬਾਹਰ ਕੱਢ ਦਿੱਤਾ ਗਿਆ ਤੇ ਕਿਹਾ ਗਿਆ ਕਿ ਤੇਰੀ ਔਕਾਤ ਨਹੀਂ ਹੈ ਇੱਥੇ ਆਉਣ ਦੀ। ਤਾਂ ਇਹ ਤਸਵੀਰਾਂ ਦੇਖੋ, ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਦੇਸ਼ ਭਰ ਦੇ ਵਿੱਚ ਚੋਣਾਂ ਦਾ ਮਾਹੌਲ ਚੱਲ ਰਿਹਾ, ਲੋਕ ਚੋਣਾਂ ਲੜ ਰਿਹਾ, ਕੋਈ ਕਿਸੇ ਪਾਰਟੀ ਦੇ ਵੱਲੋਂ ਤਾਂ ਕੋਈ ਆਜ਼ਾਦ ਖੜ ਰਿਹਾ, ਪਰ ਇੱਥੇ ਇੱਕ ਆਜ਼ਾਦ ਉਮੀਦਵਾਰ ਆਪਣੇ ਕਾਗਜ਼ ਭਰਨ ਦੇ ਲਈ ਆਉਂਦਾ, ਜਿਸ ਨੂੰ ਇੱਕ ਡੀਐਸਪੀ ਦੇ ਵੱਲੋਂ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਤੇਰੀ ਔਕਾਤ ਨਹੀਂ ਹੈ ਇੱਥੇ ਆਉਣ ਦੀ। ਦੱਸ ਦਈਏ ਕਿ ਡੀਐਸਪੀ ਇਹ ਵੀ ਕਹਿੰਦਾ ਕਿ ਤੈਨੂੰ 1 ਮਿੰਟ ਦੇ ਵਿੱਚ ਸਹੀ ਕਰ ਦਊਂਗਾ। ਤਾਂ ਇਹ ਤਸਵੀਰਾਂ ਦੇਖੋ, ਬੇਹੱਦ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਡੈਮੋਕ੍ਰੇਸੀ ਦਾ ਅਕਸਰ ਜ਼ਿਕਰ ਕੀਤਾ ਜਾਂਦਾ ਤਾਂ ਉਸ ਦੇ ਉੱਪਰ ਸਵਾਲ ਨੇ ਜਿਹੜੇ ਇਹ ਤਸਵੀਰਾਂ ਖੜੇ ਕਰ ਰਹੀਆਂ ਨੇ। ਤਾਂ ਇੱਕ ਡੀਐਸਪੀ ਦੇ ਵੱਲੋਂ ਇਹ ਦਾਦਾਗਿਰੀ ਦਿਖਾਈ ਗਈ ਕਿ ਇੱਕ ਆਜ਼ਾਦ ਉਮੀਦਵਾਰ ਨੂੰ ਜੋ ਇਸ ਤਰੀਕੇ ਆਪਣੇ ਕਾਗਜ਼ ਭਰਨ ਦੇ ਲਈ ਆ ਰਿਹਾ ਸੀ, ਉਸ ਨੂੰ ਬਾਹਰ ਕੱਢਣਾ ਸਹੀ ਹੈ ਜਾਂ ਨਹੀਂ? ਅਕਸਰ ਫਿਲਮਾਂ ਦੇ ਵਿੱਚ ਦੇਖਦੇ ਹਾਂ ਅਜਿਹਾ ਕਿ ਕੋਈ ਉਮੀਦਵਾਰ ਜਦੋਂ ਕਾਗਜ਼ ਭਰਨ ਜਾਂਦਾ ਤਾਂ ਉਸ ਦੇ ਨਾਲ ਅਜਿਹੀ ਧੱਕੇਸ਼ਾਹੀ ਹੁੰਦੀ ਆ, ਪਰ ਇੱਥੇ ਇਹ ਤਸਵੀਰਾਂ ਜਿਹੜੀਆਂ ਹੈਰਾਨ ਕਰ ਦੇਣ ਵਾਲੀਆਂ ਨੇ। ਇੱਕ ਅਸਲ ਤਸਵੀਰ ਜਿਹੜੀ ਸਾਹਮਣੇ ਆਈ ਆ, ਜਿਸ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਨੂੰ ਬਾਹਰ ਕੱਢਿਆ ਗਿਆ ਤਾਂ ਡੀਐਸਪੀ ਧੱਕੇ ਮਾਰ ਰਿਹਾ ਤੇ ਕਹਿ ਰਿਹਾ ਕਿ ਚੱਲ ਇੱਥੋਂ ਬਾਹਰ। ਤਾਂ ਇਹ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਜੇਕਰ ਡੈਮੋਕ੍ਰੇਸੀ ਦਾ ਜ਼ਿਕਰ ਕੀਤਾ ਜਾਂਦਾ ਵਾ ਤਾਂ ਇੱਥੇ ਜਿਹੜੇ ਅਧਿਕਾਰ ਨੇ ਉਹ ਕਿੱਥੇ ਨੇ? ਤਾਂ ਇਸ ਉਮੀਦਵਾਰ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੀ ਰਾਖੀ ਕੌਣ ਕਰੇਗਾ? ਤਾਂ ਇਹ ਵੱਡੇ ਸਵਾਲ ਆ ਜਿਹੜੇ ਖੜੇ ਹੋ ਰਹੇ ਆ ਕਿ ਇੱਕ ਆਜ਼ਾਦ ਦੇ ਤੌਰ ਦੇ ਉੱਪਰ ਕਾਗਜ਼ ਭਰਨ ਆਏ ਬੰਦੇ ਨੂੰ ਦਫ਼ਤਰ ਤੋਂ ਹੀ ਬਾਹਰ ਕੱਢ ਦਿੱਤਾ ਗਿਆ ਕਿ ਇੱਥੋਂ ਬਾਹਰ ਨਿਕਲ। ਤਾਂ ਇਹ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਇਹ ਮਾਮਲਾ ਵਾਇਰਲ ਹੋ ਰਿਹਾ। ਦੱਸ ਦਈਏ ਕਿ ਮਾਮਲਾ ਉੱਤਰ ਪ੍ਰਦੇਸ਼ ਦੇ ਕੌਸ਼ਾਂਬੀ ਸੀਟ ਤੋਂ ਸਾਹਮਣੇ ਆਇਆ, ਜਿੱਥੇ ਕਾਗਜ਼ ਭਰਨ ਦੇ ਲਈ ਇੱਕ ਆਜ਼ਾਦ ਉਮੀਦਵਾਰ ਆਉਂਦਾ ਤੇ ਫਿਰ ਇਸ ਦੌਰਾਨ ਜਦੋਂ ਇੱਕ ਡਫਲੀ ਉਹ ਵਜਾ ਰਿਹਾ ਸੀ ਤਾਂ ਡੀਐਸਪੀ ਸਾਹਿਬ ਨੂੰ ਗੁੱਸਾ ਆ ਜਾਂਦਾ ਤੇ ਕਹਿੰਦੇ ਨੇ ਕਿ ਤੇਰੀ ਔਕਾਤ ਨਹੀਂ ਹੈ ਇੱਥੇ ਆਉਣ ਦੀ, ਤੂੰ ਇੱਥੋਂ ਬਾਹਰ ਚੱਲ, 1 ਮਿੰਟ ਦੇ ਵਿੱਚ ਤੈਨੂੰ ਠੀਕ ਕਰ ਦੂੰਗਾ। ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਸਰਾਥੂ ਤਹਿਸੀਲ ਦੇ ਵਿੱਚ ਇਹ ਜਿਹੜਾ ਆਜ਼ਾਦ ਉਮੀਦਵਾਰ ਆ ਕਾਗਜ਼ ਭਰਨ ਦੇ ਲਈ ਆਇਆ ਸੀ। ਦੱਸ ਦਈਏ ਕਿ ਛੋਟੂ ਇੱਕ ਨਾਮ ਇਸ ਦਾ ਵਿਅਕਤੀ ਦਾ ਹੈ ਜੋ ਆਪਣੇ ਕਾਗਜ਼ ਭਰਨ ਦੇ ਲਈ ਆਉਂਦਾ। ਦੱਸ ਦਈਏ ਕਿ 24 ਸਾਲਾਂ ਤੋਂ ਇਹ ਵਿਅਕਤੀ ਆ ਜਿਹੜਾ ਆਜ਼ਾਦ ਦੇ ਤੌਰ ਦੇ ਉੱਪਰ ਚੋਣਾਂ ਲੜਦਾ ਆ ਰਿਹਾ। ਤਾਂ ਇਹ ਨਹੀਂ ਕਿ ਪਹਿਲੀ ਵਾਰ ਇਹ ਵਿਅਕਤੀ ਕਾਗਜ਼ ਭਰਨ ਆਇਆ ਹੋਵੇ, ਇਸ ਤੋਂ ਪਹਿਲਾਂ ਯਾਨੀ ਕਿ 24 ਸਾਲ ਹੋ ਚੁੱਕੇ ਨੇ ਆਪਣੀ ਕਿਸਮਤ ਅਜਮਾਉਂਦੇ ਅਜਮਾਉਂਦੇ ਆ ਇਸ ਉਮੀਦਵਾਰ ਨੂੰ। ਪਰ ਇਸ ਵਾਰ ਜਦੋਂ ਕਾਗਜ਼ ਭਰਨ ਦੇ ਲਈ ਆਉਂਦਾ, ਇੱਕ ਡਫਲੀ ਵਜਾ ਰਿਹਾ ਹੁੰਦਾ, ਤਾਂ ਡੀਐਸਪੀ ਸਾਹਿਬ ਨੂੰ ਗੁੱਸਾ ਆਉਂਦਾ ਤੇ ਕਹਿੰਦੇ ਨੇ ਕਿ ਤੇਰੀ ਤਾਂ ਔਕਾਤ ਹੀ ਨਹੀਂ ਹੈ ਅੰਦਰ ਆਉਣ ਦੀ, ਤੂੰ ਇੱਥੋਂ ਬਾਹਰ ਚੱਲ। ਤੇ ਇਸ ਦੌਰਾਨ ਇਹ ਵੀਡੀਓ ਕੈਮਰੇ 'ਚ ਕੈਦ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉੱਥੇ ਦੱਸ ਦਈਏ ਕਿ ਇਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕੀਤੇ ਜਾ ਰਹੇ ਆ ਤੇ ਤੁਸੀਂ ਵੀ ਆਪੋ ਆਪਣੀ ਰਾਏ ਜਿਹੜੀ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰੋ ਕਿ ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਿ ਇੱਕ ਆਜ਼ਾਦ ਦੇ ਤੌਰ ਦੇ ਉੱਪਰ ਆਪਣੇ ਕਾਗਜ਼ ਭਰਨ ਆਉਣ ਵਾਲੇ ਉਮੀਦਵਾਰ ਦੇ ਨਾਲ ਅਜਿਹਾ ਕਰਨਾ ਸਹੀ ਹੈ ਜਾਂ ਗਲਤ। ਇਸ ਨੂੰ ਲੈ ਕੇ ਆਪਣੇ ਵਿਚਾਰ ਨੇ ਜਿਹੜੇ ਉਹ ਜ਼ਰੂਰ ਕਮੈਂਟ ਦੇ ਵਿੱਚ ਸਾਂਝੇ ਕਰੋ। ਦੱਸ ਦਈਏ ਕਿ 11 ਵਾਰ ਇਹ ਵਿਅਕਤੀ ਆ ਜਿਹੜਾ ਚੋਣਾਂ ਲੜ ਚੁੱਕਿਆ, ਯਾਨੀ ਕਿ ਇਸ ਤੋਂ ਪਹਿਲਾਂ 11 ਵਾਰ ਨੇ ਜਿਹੜੀਆਂ ਇਸ ਦੇ ਵੱਲੋਂ ਚੋਣਾਂ ਲੜੀਆਂ ਗਈਆਂ ਨੇ, 11 ਵਾਰ ਕਾਗਜ਼ ਭਰੇ ਗਏ ਨੇ ਤੇ ਹੁਣ 12ਵੀਂ ਵਾਰ ਜਦੋਂ ਇਹ ਆਪਣੇ ਕਾਗਜ਼ ਭਰਨ ਦੇ ਲਈ ਆਉਂਦਾ ਵਾ ਤਾਂ ਇਸ ਦੌਰਾਨ ਡੀਐਸਪੀ ਦੇ ਵੱਲੋਂ ਉਸ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ ਜਾਂਦਾ। ਤੇ ਇਹ ਵੀਡੀਓ ਬੇਹੱਦ ਹੁਣ ਹੈਰਾਨੀਜਨਕ ਹੈ ਕਿ ਇਸ ਤਰੀਕੇ ਇੱਕ ਅਫਸਰ ਦੇ ਵੱਲੋਂ ਕਰਨਾ ਕਿੰਨਾ ਕੁ ਸਹੀ ਹੈ। ਇੱਕ ਪੜ੍ਹਿਆ ਲਿਖਿਆ ਅਫਸਰ ਜਿਸ ਨੂੰ ਸੰਵਿਧਾਨ ਦੇ ਬਾਰੇ ਪਤਾ ਹੈ, ਕਿ ਉਸ ਨੂੰ ਇਹ ਨਹੀਂ ਪਤਾ ਕਿ ਇਸ ਆਜ਼ਾਦ ਉਮੀਦਵਾਰ ਦੇ ਵੀ ਕਈ ਰਾਈਟਸ ਨੇ ਜਿਨ੍ਹਾਂ ਦਾ ਉਹ ਇਸਤੇਮਾਲ ਕਰ ਰਿਹਾ ਤੇ ਆਪਣੀ ਨਾਮਜ਼ਦਗੀ ਭਰਨ ਦੇ ਲਈ ਆ ਰਿਹਾ, ਕਿ ਉਸ ਦੇ ਜਿਹੜੇ ਅਧਿਕਾਰ ਸੀ ਉਹਨਾਂ ਨੂੰ ਇੱਥੇ ਛਿੱਕੇ ਟੰਗਿਆ ਜਾ ਰਿਹਾ। ਤਾਂ ਇਹ ਤਸਵੀਰਾਂ ਬੇਹੱਦ ਹੈਰਾਨ ਕਰਨ ਵਾਲੀਆਂ, ਉਸ ਨੂੰ ਧੱਕਾ ਮਾਰਿਆ ਜਾਂਦਾ, ਧੱਕਾ ਮਾਰ ਕੇ ਉੱਥੋਂ ਬਾਹਰ ਆ ਜਿਹੜਾ ਉਹ ਕੱਢਿਆ ਜਾਂਦਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਉੱਤਰ ਪ੍ਰਦੇਸ਼ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਆਜ਼ਾਦ ਉਮੀਦਵਾਰ ਨੂੰ ਕਾਗਜ਼ ਭਰਨ ਦੇ ਮੌਕੇ ਬਾਹਰ ਕੱਢ ਦਿੱਤਾ ਗਿਆ। ਡੀਐਸਪੀ ਜਦੋਂ ਉੱਥੇ ਖੜੇ ਹੁੰਦੇ ਨੇ ਤਾਂ ਉਹ ਡਫਲੀ ਵਜਾ ਕੇ ਜਿਹੜਾ ਉਮੀਦਵਾਰ ਅੰਦਰ ਆ ਰਿਹਾ ਸੀ ਉਸ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ।
चलो जूते बाहर।
कंपाउंड के बाहर जाइए, कंपाउंड के बाहर।
बाजा बजाएंगे। हाँ? चलिए, हटो।
आप कंपाउंड के बाहर।
तुम्हारी औकात है अंदर जाने की? नहीं कर दूंगा, चल बाहर।
चलिए जाइए बाहर।
चलिए जूते बाहर।
कंपाउंड के बाहर जाइए, कंपाउंड के बाहर।
बाजा बजाएंगे।